ਕਈ ਵਾਰੀ ਚੁੱਪ ਹਜ਼ਾਰਾਂ ਸ਼ਬਦਾਂ ਤੋਂ ਵੱਧ ਬੋਲਦੀ ਹੈ। ਅਕਬਰ ਵੀ ਹੈਰਾਨ ਰਹਿ ਗਿਆ, ਬੀਰਬਲ ਨੇ ਕੁਝ ਕਹਿ ਕੇ ਵੀ ਕੁਝ ਨਹੀਂ ਕਿਹਾ। ਅਕਬਰ ਬਾਦਸ਼ਾਹ ਆਪਣੇ ਸ਼ਾਨਦਾਰ ਦਰਬਾਰ ਵਿੱਚ ਬੈਠਾ ਹੈ। ਦਰਬਾਰ ਵਿੱਚ ਰਾਜੇ, ਮੰਤਰੀ ਤੇ ਵਿਦਵਾਨ ਮੌਜੂਦ ਹਨ। ਅਕਬਰ ਕਹਿੰਦਾ ਹੈ, ਅੱਜ ਮੈਂ ਇੱਕ ਅਜਿਹਾ ਸਵਾਲ ਪੁੱਛਾਂਗਾ ਜਿਸ ਦਾ ਜਵਾਬ ਸਿਰਫ ਸਿਆਣਾ ਮਨੁੱਖ ਹੀ ਦੇ ਸਕਦਾ ਹੈ। ਸਾਰੇ ਦਰਬਾਰੀ ਇੱਕ ਦੂਜੇ ਵੱਲ ਤੱਕਦੇ ਹਨ, ਪਰ ਬੀਰਬਲ ਸ਼ਾਂਤ ਖੜਾ ਮੁਸਕਰਾ ਰਿਹਾ ਹੈ। ਅਕਬਰ ਪੁੱਛਦਾ ਹੈ, ਦੁਨੀਆ ਵਿੱਚ ਸਭ ਤੋਂ ਵੱਡੀ ਤਾਕਤ ਕੀ ਹੈ? ਕੋਈ ਕਹਿੰਦਾ ਦੌਲਤ, ਕੋਈ ਕਹਿੰਦਾ ਤਲਵਾਰ, ਕੋਈ ਕਹਿੰਦਾ ਅਕਲ। ਪਰ ਅਕਬਰ ਕਿਸੇ ਜਵਾਬ ਨਾਲ ਖੁਸ਼ ਨਹੀਂ। ਅਕਬਰ ਬੀਰਬਲ ਵੱਲ ਮੁੜ ਕੇ ਕਹਿੰਦਾ ਹੈ, ਬੀਰਬਲ, ਤੂੰ ਚੁੱਪ ਕਿਉਂ ਹੈ? ਤੇਰਾ ਜਵਾਬ ਕੀ ਹੈ? ਬੀਰਬਲ ਕੁਝ ਨਹੀਂ ਕਹਿੰਦਾ, ਸਿਰ ਝੁਕਾ ਕੇ ਖਾਮੋਸ਼ੀ ਨਾਲ ਖੜਾ ਰਹਿੰਦਾ ਹੈ। ਪੂਰੇ ਦਰਬਾਰ ਵਿੱਚ ਸੰਨਾਟਾ ਛਾ ਜਾਂਦਾ ਹੈ। ਅਕਬਰ ਥੋੜਾ ਗੁੱਸੇ ਨਾਲ ਕਹਿੰਦਾ ਹੈ, ਕੀ ਤੂੰ ਮੇਰੇ ਸਵਾਲ ਦਾ ਜਵਾਬ ਨਹੀਂ ਜਾਣਦਾ? ਬੀਰਬਲ ਹੌਲੀ ਮੁਸਕਰਾਉਂਦਾ ਹੈ, ਪਰ ਹਾਲੇ ਵੀ ਚੁੱਪ। ਕੁਝ ਪਲਾਂ ਬਾਅਦ ਬੀਰਬਲ ਕਹਿੰਦਾ ਹੈ, ਜਹਾਂਪਨਾਹ, ਮੇਰੀ ਇਹ ਚੁੱਪ ਹੀ ਮੇਰਾ ਜਵਾਬ ਹੈ। ਅਕਬਰ ਹੈਰਾਨ, ਚੁੱਪ ਜਵਾਬ ਕਿਵੇਂ ਹੋ ਸਕਦੀ ਹੈ? ਬੀਰਬਲ ਕਹਿੰਦਾ ਹੈ, ਜਹਾਂਪਨਾਹ, ਜਿੱਥੇ ਸ਼ਬਦ ਨਾਕਾਮ ਹੋ ਜਾਣ, ਉੱਥੇ ਚੁੱਪ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਗੁੱਸੇ ਨੂੰ ਚੁੱਪ ਨਾਲ ਹਰਾਇਆ ਜਾ ਸਕਦਾ ਹੈ, ਝਗੜੇ ਨੂੰ ਚੁੱਪ ਨਾਲ ਖਤਮ ਕੀਤਾ ਜਾ ਸਕਦਾ ਹੈ। ਅਕਬਰ ਮੁਸਕਰਾਉਂਦਾ ਹੈ ਤੇ ਕਹਿੰਦਾ ਹੈ, ਬੀਰਬਲ, ਅੱਜ ਤੂੰ ਸਾਬਤ ਕਰ ਦਿੱਤਾ ਹੈ ਕਿ ਅਸਲੀ ਸਿਆਣਪ ਬੋਲਣ ਵਿੱਚ ਨਹੀਂ, ਸਹੀ ਵੇਲੇ ਚੁੱਪ ਰਹਿਣ ਵਿੱਚ ਹੈ। ਸਾਰਾ ਦਰਬਾਰ ਤਾਲੀਆਂ ਵਜਾਉਂਦਾ ਹੈ। ਮੋਰਲ ਸਿੱਖਿਆ: ਹਰ ਸਵਾਲ ਦਾ ਜਵਾਬ ਸ਼ਬਦ ਨਹੀਂ ਹੁੰਦਾ। ਕਈ ਵਾਰੀ ਚੁੱਪ ਹੀ ਸਭ ਤੋਂ ਸਮਝਦਾਰ ਫੈਸਲਾ ਹੁੰਦੀ ਹੈ। ਜੇ ਕਹਾਣੀ ਨੇ ਦਿਲ ਨੂੰ ਛੂਹਿਆ ਹੋਵੇ ਤਾਂ ਸ਼ੇਅਰ ਕਰਨਾ ਨਾ ਭੁੱਲੋ, ਕਿਉਂਕਿ ਚੁੱਪ ਦੀ ਤਾਕਤ ਸਭ ਨੂੰ ਜਾਣਨੀ ਚਾਹੀਦੀ ਹੈ।